ਤਰਨ ਆਪੋ ਇਉਂ ਹੀ ਗਇਓ, ਲਿਓ ਜਰਾ ਤਨ ਜੀਤ। ਕਹੋ ਨਾਨਕ ਭਜ ਹਰ ਮਨਾ, ਔਧ ਜਾਤ ਹੈ ਬੀਤ। ਤਰਨ ਆਪੋ ਕਹਿੰਦੇ ਨੇ ਜਵਾਨੀ ਦੀ ਅਵਸਥਾ, ਸਰੀਰ ਤੇ ਜਵਾਨੀ ਆਉਂਦੀ ਹੈ। ਪਾਤਸ਼ਾਹ ਕਹਿੰਦੇ ਨੇ ਇਉਂ ਹੀ ਗਇਓ, ਮਤਲਬ ਐਵੇਂ ਹੀ ਚਲੀ ਗਈ ਜਵਾਨੀ ਤਾਂ। ਲਿਓ ਜਰਾ ਤਨ ਜੀਤ, ਜਰਾ ਕਹਿੰਦੇ ਬੁਢਾਪੇ ਨੂੰ, ਬੁਢਾਪੇ ਨੇ ਸਰੀਰ ਨੂੰ ਜਿੱਤ ਲਿਆ। ਯਾਨੀ ਸਰੀਰ ਨੂੰ ਜਿਹੜਾ ਬੁਢਾਪਾ ਆਉਂਦਾ ਉਹਨੂੰ ਜਰ ਕਹਿੰਦੇ ਨੇ। ਜਿਵੇਂ ਲੋਹੇ ਨੂੰ ਜ਼ੰਗ ਲੱਗ ਜਾਏ, ਲੋਹਾ ਗਲ ਜਾਂਦਾ, ਮਜ਼ਬੂਤੀ ਨਹੀਂ ਰਹਿੰਦੀ ਉਹਦੇ ਵਿੱਚ। ਲੱਕੜ ਨੂੰ ਸਿਉਂਕ ਲੱਗ ਜਾਏ, ਲੱਕੜ ਥੋਥੀ ਹੋ ਜਾਂਦੀ ਹੈ। ਕੰਧ ਨੂੰ ਕੱਲਰ ਦੀ ਬਿਮਾਰੀ ਲੱਗ ਜਾਏ, ਕੰਧ ਢਹਿ ਜਾਂਦੀ ਹੈ। ਤੋ ਜਿਵੇਂ ਲੱਕੜ ਨੂੰ ਸਿਉਂਕ ਖਾ ਜਾਂਦੀ ਹੈ, ਲੋਹੇ ਨੂੰ ਜ਼ੰਗ ਖਾ ਜਾਂਦੀ ਹੈ, ਦੀਵਾਰ ਨੂੰ ਕੱਲਰ ਖਾ ਜਾਂਦਾ ਹੈ, ਉਸੇ ਤਰ੍ਹਾਂ ਤਨ ਨੂੰ ਬੁਢਾਪਾ ਖਾ ਜਾਂਦਾ ਹੈ ਤੇ ਮਨ ਨੂੰ ਵਿਕਾਰ ਖਾ ਜਾਂਦੇ ਹੈ। ਪਾਤਸ਼ਾਹ ਸਾਨੂੰ ਜਗਾ ਰਹੇ ਹੈ, ਚੇਤਾਵਨੀ ਦੇ ਰਹੇ ਹੈ, ਕਬੀਰ ਇਹ ਚੇਤਾਵਨੀ ਮਤ ਸਹਿਸਾ ਰਹਿ ਜਾਏ। ਜਿਹੜੀ ਤਰੁਣਾਵਸਥਾ ਹੈ ਨਾ, ਜਿਹੜੀ ਯੰਗ ਏਜ ਹੈ, ਪਰਮਾਤਮਾ ਦੀ ਸਭ ਤੋਂ ਵੱਡੀ ਦਾਤ ਹੈ। ਯਾਨੀ ਐਨਰਜੀ ਟੌਪ ਤੇ ਹੁੰਦੀ ਹੈ, ਸਰੀਰ ਤੋਂ ਬਹੁਤ ਚੰਗੇ ਕੰਮ ਲਏ ਜਾ ਸਕਦੇ ਹੈ ਜਵਾਨੀ ਦੇ ਵਿੱਚ। ਔਰ ਕਮਾਲ ਦੀ ਗੱਲ ਹੈ, ਜਿਹੜਾ ਸਭ ਤੋਂ ਕੀਮਤੀ ਸਮਾਂ ਹੁੰਦਾ ਉਹਦੇ ਬਾਰੇ ਲਿਖਿਆ ਕਿ ਇਉਂ ਹੀ ਗਏ, ਉਹ ਐਵੇਂ ਹੀ ਚਲਿਆ ਗਿਆ। ਐਵੇਂ ਦਾ ਮਤਲਬ ਫਜ਼ੂਲ, ਜਦੋਂ ਕੋਈ ਪੈਸਾ ਕੰਮ ਨਹੀਂ ਆਉਂਦਾ ਅਸੀਂ ਕਹਿੰਦੇ ਇਹ ਤਾਂ ਐਵੇਂ ਹੀ ਲੱਗ ਗਿਆ, ਭੰਗ ਦੇ ਪਹਾੜੀ ਚਲਿਆ ਗਿਆ। ਯਾਨੀ ਜ਼ਿੰਦਗੀ ਦੇ ਵਿੱਚੋਂ ਮਿਲਿਆ ਹੋਇਆ ਜਿਹੜਾ ਕੀਮਤੀ ਸਮਾਂ ਸੀ ਉਹ ਫਜ਼ੂਲ ਚਲਿਆ ਗਿਆ। ਤਰਨ ਆਪੋ ਇਉਂ ਹੀ ਗਇਓ, ਲਿਓ ਜਰਾ ਤਨ ਜੀਤ। ਇਸ ਕਰਕੇ ਉਹਦੀ ਕਦਰ ਨਹੀਂ ਪਛਾਣੀ ਤੇ ਜਰ ਜਿਹੜਾ ਬੁਢਾਪਾ ਸੀ ਉਹਨੇ ਤਨ ਨੂੰ ਜਿੱਤ ਲਿਆ, ਤਨ ਕਮਜ਼ੋਰ ਹੋ ਗਿਆ। ਪਰ ਜਿਹੜਾ ਮਨ ਹੈ, ਮਨ ਦੀ ਵਾਸਨਾ ਕਮਜ਼ੋਰ ਨਹੀਂ ਹੋਈ। ਜਿੱਤਣਾ ਮਨ ਨੂੰ ਸੀ ਪਰ ਜਿੱਤਿਆ ਗਿਆ ਤਨ। ਮਨ ਨੇ ਆਪਣੀ ਮੰਜ਼ਿਲ ਤੇ ਪਹੁੰਚਣਾ ਸੀ ਪਰ ਤਨ ਆਪਣੀ ਮੰਜ਼ਿਲ ਤੇ ਪਹੁੰਚ ਗਿਆ। ਤਨ ਦੀ ਮੰਜ਼ਿਲ ਹੁੰਦੀ ਹੈ ਮਿੱਟੀ, ਕਿਉਂਕਿ ਜੰਮੇ ਹੀ ਮਿੱਟੀ ਵਿੱਚੋਂ ਹੈ। ਮਨ ਦੀ ਮੰਜ਼ਿਲ ਹੁੰਦੀ ਹੈ ਜੋਤ, ਕਿਉਂਕਿ ਮਨ ਦਾ ਜਿਹੜਾ ਮੂਲ ਹੈ ਉਹ ਜੋਤ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਤਨ ਆਪਣੀ ਮੰਜ਼ਿਲ ਤੇ ਪਹੁੰਚ ਗਿਆ, ਮਨ ਆਪਣੀ ਮੰਜ਼ਿਲ ਤੇ ਨਹੀਂ ਪਹੁੰਚਿਆ, ਗਿਆਨ ਤੱਕ ਨਹੀਂ ਪਹੁੰਚਿਆ, ਇਸ ਕਰਕੇ ਰਸਤੇ 'ਚ ਹੀ ਭਟਕਦਾ ਫਿਰਦਾ।
ਇਸ ਕਰਕੇ ਲਿਓ ਜਰਾ ਤਨ ਜੀਤ, ਬੁਢਾਪਾ ਆ ਗਿਆ, ਮਨ ਉੱਥੇ ਦਾ ਉੱਥੇ ਹੀ ਹੈ। ਥਾਕੇ ਨੈਣ ਸਰਵਨ ਸੁਨ ਥਾਕੇ ਥਾਕੀ ਸੁੰਦਰ ਕਾਇਆ। ਸਾਰਾ ਕੁਝ ਥੱਕ ਗਿਆ, ਅੱਖਾਂ ਜਵਾਬ ਦੇ ਗਈਆਂ, ਕੰਨ ਜਵਾਬ ਦੇ ਗਏ। ਜਰਾ ਹਾਕ ਦੀ ਹਾਕ, ਜਿਵੇਂ ਦਰਵਾਜ਼ੇ ਤੇ ਖੜ ਕੇ ਕਿਸੇ ਨੂੰ ਆਵਾਜ਼ ਮਾਰੀ ਜਾਂਦੀ ਹੈ ਨਾ ਵੀ ਮੈਂ ਆ ਗਿਆ, ਸਰੀਰ ਦੇ ਦਰਵਾਜ਼ਿਆਂ ਤੇ ਖੜੇ ਹੋ ਕੇ ਬੁਢਾਪਾ ਆਵਾਜ਼ ਮਾਰਦਾ, ਕੰਨਾਂ ਨੂੰ ਕਹਿੰਦਾ ਮੈਂ ਆ ਗਿਆ, ਅੱਖਾਂ ਨੂੰ ਕਹਿੰਦਾ ਮੈਂ ਆ ਗਿਆ, ਹੁਣ ਤਕੜਾ ਹੋ ਲੈ। ਸਭ ਮਤ ਥਾਕੀ, ਮਤ ਵੀ ਜਵਾਬ ਦੇਗੀ, ਪਰ ਇੱਕ ਚੀਜ਼ ਨੇ ਜਵਾਬ ਨਹੀਂ ਦਿੱਤਾ, ਏਕ ਨਾ ਥੱਕ ਸਮਾਇਆ। ਜਿਹੜੀ ਮਾਇਆ ਦੀ ਖਿੱਚ ਹੈ, ਮਾਇਆ ਦੀ ਪਕੜ ਹੈ ਜਿਹੜੀ, ਉਹ ਨਹੀਂ ਢਿੱਲੀ ਹੋਈ, ਉਹ ਉੱਥੇ ਦੀ ਉੱਥੇ ਹੀ ਹੈ। ਜੀਵਨ ਦੇ ਜਿਹੜੇ ਚਸਕੇ ਨੇ ਉਹ ਮਨ ਕਰਕੇ ਉੱਥੇ ਹੀ ਹੈ। ਇਸ ਕਰਕੇ ਲਿਓ ਜਰਾ ਤਨ ਜੀਤ, ਸਰੀਰ ਤੇ ਜਿੱਤਿਆ ਗਿਆ, ਮਨ ਨੂੰ ਕਦੋਂ ਜਿੱਤਣਾ ਸੀ? ਮਨ ਨਹੀਂ ਜਿੱਤਿਆ ਗਿਆ। ਮਨ ਨੂੰ ਹਰਾ ਕੇ ਇਹਨੂੰ ਜਿੱਤਣਾ ਸੀ, ਜਿੱਤਣਾ ਸੀ ਗੁਰੂ ਦੇ ਗਿਆਨ ਦੁਆਰਾ। ਇਸ ਕਰਕੇ ਮਨ ਕਮਜ਼ੋਰ ਨਹੀਂ ਹੋਇਆ, ਮਨ ਤੋਂ ਕੁੰਚਰ ਹੋਏ ਗਏ, ਕਿਤੇ ਹਾਥੀ ਬਣ ਗਿਆ, ਪਲ ਪਲ ਕੇ ਮੋਟਾ ਹੋ ਗਿਆ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਵੀ ਸਮਾਂ ਮੁੱਕ ਗਿਆ, ਤੇਰੀ ਜ਼ਿੰਦਗੀ ਬੀਤ ਗਈ, ਲਿਓ ਜਰਾ ਤਨ ਜੀਤ, ਹੁਣ ਬੁਢਾਪੇ 'ਚ ਕੀ ਕਰੇਂਗਾ, ਹੁਣ ਤੇ ਸਰੀਰ ਨੂੰ ਜਰ ਲੱਗੀ ਪਈ ਹੈ। ਫਿਰ ਵੀ ਪਾਤਸ਼ਾਹ ਕਹਿੰਦੇ ਨੇ ਕਹੋ ਨਾਨਕ ਭਜ ਹਰ ਮਨਾ ਔਧ ਜਾਤ ਹੈ ਬੀਤ, ਉਮਰ ਤੇਰੀ ਬੀਤਦੀ ਜਾ ਰਹੀ ਹੈ। ਇਸ ਕਰਕੇ ਜਵਾਨੀ ਵਿੱਚ ਹੀ ਉਹਨੂੰ ਪਛਾਣ, ਜਿਵੇਂ ਬਾਬਾ ਬੁੱਢਾ ਜੀ ਨੇ ਪਛਾਣ ਲਿਆ ਸੀ ਬਾਰਾਂ ਸਾਲ ਦੀ ਉਮਰ ਦੇ ਵਿੱਚ, ਇੱਕ ਸੌ ਪੱਚੀ ਸਾਲ ਉਮਰ ਸੀ ਬਾਬਾ ਬੁੱਢਾ ਜੀ ਦੀ, ਇੱਕ ਸੌ ਤੇਰਾਂ ਸਾਲ ਗੁਰੂ ਘਰ ਦੀ ਸੇਵਾ ਕੀਤੀ। ਚਾਰ ਸਾਹਿਬਜ਼ਾਦਿਆਂ ਨੂੰ ਅਸੀਂ ਬਾਬਾ ਐਵੇਂ ਨਹੀਂ ਕਹਿੰਦੇ ਬਾਬਾ ਫਤਿਹ ਸਿੰਘ ਕਿ ਸੱਤ ਸਾਲ ਦਾ ਬਾਬਾ ਹੋ ਸਕਦਾ? ਹਾਂ ਹੋ ਸਕਦਾ, ਜਿਹਨੇ ਪਛਾਣਿਆ ਹੋਵੇ, ਜਿਹਨੇ ਮਨ ਨੂੰ ਜਿੱਤਿਆ ਹੋਵੇ। ਪਾਂਚ ਬਰਖ ਕੋ ਅਨਾਥ ਧਰੂ ਬਾਲਕ ਹਰ ਸਿਮਰਤ ਅਮਰ ਅਟਾਰੇ। ਪੰਜ ਬਰਖਾਂ ਦਾ ਭਗਤ ਪ੍ਰਹਿਲਾਦ ਹੈ, ਪਰ ਹਰ ਸਿਮਰਤ ਅਮਰ ਅਟਾਰੇ, ਉੱਚੀ ਪਦਵੀ ਤੇ ਪਹੁੰਚ ਗਿਆ। ਤੋ ਪਾਤਸ਼ਾਹ ਕਹਿੰਦੇ ਨੇ ਇਸ ਗੱਲ ਦਾ ਖਿਆਲ ਕਰ, ਉਮਰ ਤੇਰੀ ਬੀਤਦੀ ਜਾ ਰਹੀ ਹੈ, ਇਸ ਕਰਕੇ ਇਸ ਤੋਂ ਪਹਿਲਾਂ ਕਿ ਤੇਰਾ ਤਨ ਮਿੱਟੀ ਵਿੱਚ ਮਿਲੇ, ਤੇਰਾ ਮਨ ਗੁਰੂ ਦੇ ਸ਼ਬਦ ਵਿੱਚ ਮਿਲ ਜਾਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।